ਲੈ, ਮੈਂ ਤਾਂ ਮੇਰੀ ਮਾਂ ਨੂੰ ਹੁਣ ਐ ਕਹੂੰਗੀ ਆ ਮੈਨੂੰ ਤਾਂ ਪ੍ਰਾਹੁਣਾ ਬਦਲ ਕੇ ਦੇ, ਨਾਲੇ ਸੱਸ ਸਹੁਰਾ ਬਦਲ ਕੇ ਦੇ, ਸਾਰਾ ਕੁਝ ਬਦਲ ਕੇ ਦੇ।
ਨੀ ਬੂਨ ਪੁੱਤੇ ਦੀਏ, ਨੀ ਤੂੰ ਫੇਰ ਬਰੰਗ ਲਫਾਫੇ ਵਾਂਗੂ ਵਾਪਸ ਆ ਗਈ।
ਨਹੀਂ ਆਈ ਆ ਫਿਰ ਮੈਂ ਤਾਂ ਹੁਣ, ਮੈਂ ਨਹੀਂ ਜਾ। ਲੈ ਦੇਖਿਆ, ਇਹਨਾਂ ਦੀ ਕੁੜੀ ਇੰਨਾ ਵਧੀਆ ਪ੍ਰਾਹੁਣੇ ਨਾਲ ਵਿਆਹੀ ਹੋਈ ਐ, ਇੰਨਾ ਵਧੀਆ ਘਰ ਐ। ਹੈ ਦੱਸ ਆ, ਮੇਰੀ ਮਾਂ ਨੇ ਤਾਂ ਮੇਰਾ ਫਾਹਾ ਵੱਢਤਾ। ਇੱਕ ਥਾਵੇਂ ਪਈ ਉਹ ਵੀ ਆਹੀ ਕੁਛ, ਦੂਜੇ ਥਾਵੇਂ ਵੀ ਆਹੀ ਕੁਛ। ਵੀ ਹੁਣ ਤਾਂ ਤੂੰ ਦੇਖ ਦੂਖ ਕੇ ਵਿਆਹ ਲੈ ਚੱਜ ਨਾਲ। ਹੈਂ, ਮੇਰੀ ਤਾਂ ਪੱਟੀ ਮੇਸ ਕਰਦੀ, ਮੈਂ ਤਾਂ ਜਵਾਨੀ ਸਾੜਤੀ ਮੇਰੀ ਮਾਂ ਨੇ। ਲੈ, ਮੈਂ ਤਾਂ ਮੇਰੀ ਮਾਂ ਨੂੰ ਹੁਣ ਐ ਕਹੂੰਗੀ ਆ ਮੈਨੂੰ ਤਾਂ ਪ੍ਰਾਹੁਣਾ ਬਦਲ ਕੇ ਦੇ, ਨਾਲੇ ਸੱਸ ਸਹੁਰਾ ਬਦਲ ਕੇ ਦੇ, ਸਾਰਾ ਕੁਝ ਬਦਲ ਕੇ ਦੇ। ਮੈਂ ਨਹੀਂ ਜਾਣਾ ਹੁਣ ਉਹਨਾਂ ਦੇ, ਆਪਾਂ ਤਾਂ ਨਵੇਂ ਸਹੁਰਿਆਂ ਤੇ ਜਾਵਾਂਗੇ। ਆਏ ਮਾਂ ਮਰ ਗਏ। ਏ, ਲੈ ਮੈਂ ਤਾਂ ਸਹੁਰੇ ਬਦਲ ਦੀ ਗੱਲ ਕਰਦੀ ਸੀ, ਜੇ ਮੈਂ ਲੰਗੜੀ ਹੋ ਗਈ ਮੈਨੂੰ ਤਾਂ ਕਿਸੇ ਨੇ ਲੈਣਾ ਵੀ ਨਹੀਂ। ਹੁਣ ਆਪ ਨਹੀਂ ਸੁਣਦੀ ਨਹੀਂ, ਪਤਾ ਨਹੀਂ ਕਿੱਥੇ ਹੈਗੀ। ਨੀ ਮਾਂ,
ਇੱਕ ਤਾਂ ਜੈ ਖਾਣ ਦੇ ਕੰਮ ਮਸਾਂ ਨਿਬੜੇ।
ਤੇਰੇ ਨਹੀਂ ਕੰਮ ਨਿਬੜਦੇ ਨਾ, ਮੈਂ ਬਾਜਾਂ ਮਾਰੀ ਜਾਂਦੀ ਆ ਕਦੇ ਦੀ, ਮੈਂ ਬੌਲੀ ਆ।
ਨੀ ਬੂਨ ਪੁੱਤੇ ਦੀਏ, ਨੀ ਤੂੰ ਫੇਰ ਬਰੰਗ ਲਫਾਫੇ ਵਾਂਗੂ ਵਾਪਸ ਆ ਗਈ।
ਨਹੀਂ ਆਈ ਆ ਫਿਰ ਮੈਂ ਤਾਂ ਹੁਣ, ਮੈਂ ਨਹੀਂ ਜਾਣਾ ਜੂਣਾ ਹੈਗਾ ਹੁਣ ਉੱਥੇ।
ਨੀ ਹੁਣ ਕਾਹਤੋਂ ਆ ਗਈ ਤੂੰ?
ਕਰ ਲਈ। ਲੈ ਅਜਿਹੇ ਜਿਹੇ ਉਹਨਾਂ ਦੇ ਨੇ ਨਾ ਗੁਆਂਢੀਆਂ ਦੀ ਕੁੜੀ ਦਾ ਨਾ ਲੈ ਕੇ ਆਉਂਦੇ ਆ, ਉਹੋ ਜਿਹਾ ਪ੍ਰਾਹੁਣਾ ਲੱਭ ਕੇ ਦੇ।
ਹਾਂ। ਲੱਭੂ ਪੁੱਤੇ ਦੇ ਕੱਪੜੇ ਨੇ ਬਦਲ ਨੂੰ, ਉਹ ਉਹ ਤਾਂ ਜ- ਰੱਬ ਨੇ ਜਿਹੋ ਜਿਹਾ ਕਰਮਾਂ 'ਚ ਦਿੱਤਾ ਹੁੰਦਾ ਉਹੋ ਜਿਹਾ ਹੁੰਦਾ।
ਅੱਛਾ, ਮੇਰੇ ਕਰਮ ਹੀ ਮਾੜੇ ਨੇ? ਮੇਰੇ ਕਰਮਾਂ ਨੂੰ ਤਾਂ ਸੀਖ ਲੱਗ ਗਈ, ਅੱਗ ਲੱਗ ਗਈ, ਲੰਬੂ ਲੱਗ ਗਿਆ ਮੇਰੇ ਕਰਮਾਂ ਨੂੰ ਤਾਂ। ਤੂੰ ਐ ਤੂੰ ਜਿਹੇ ਬਸ ਕਿਤੇ ਮਿੱਠੀ ਚਾਹ ਪਿਆਤੀ ਕਿਸੇ ਨੇ, ਬਰਫੀ ਖਵਾਤੀ, ਹਾਂ ਬਈ ਮੇਰੀ ਕੁੜੀ ਦਾ ਰਿਸ਼ਤਾ ਪੱਕਾ। ਹਾਂ।
ਬੂਨ ਪੁੱਤੇ ਦੀ ਦਾ ਤਾਂ ਮੈਂ ਕੀ ਕਰਾਂ, ਉਹ ਗੱਲ ਹੋ ਗਈ ਬੂ, ਇੱਕ ਨੂੰ ਕੀ ਰੋਨੀ ਆ, ਸਾਰਾ ਆ ਬਈ ਊ ਤਾਂ।
ਨਾ ਹੋਰ ਕਿੰਨੇ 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 ਕੁ ਜੰਮੇ ਨੇ ਹੋਰ?
ਨੀ ਨਪੁੱਤੀ ਦੀਏ, ਤੇਰੇ ਪਿਓ ਨੂੰ ਕਹਿਣੀ ਆ ਆ ਉਹ ਜਿਹਾ ਉਹ ਤੀ ਮਰ ਗਿਆ ਆਪ ਤਾਂ ਮੇਰੀ ਜਾਨ ਨੂੰ ਬੋਲਾ ਕੁੱਕੜ ਜੰਮ ਕੇ ਸਿੱਟ ਗਿਆ।
ਹੈਂ? ਤੇਰੀ ਕੱਲੀ ਕੱਲੀ ਆ ਮੈਂ। ਹਾਂ ਹਾਂ, ਆਹੋ ਬਾਲਾ ਕੁੱਕੜ ਇਹੋ ਜਿਹੀ ਮਿਲਣੀ ਨਹੀਂ, ਚਾਹੇ ਤੂੰ ਲੱਭਣ ਭੱਗ ਜਾ ਬਾਹਰ।
ਹਾਂ
ਬਣੀ ਫਿਰਦੀ ਆ ਬਾਲੀ ਸੋਹਣੀ, ਨਾਲ ਸਾਰੇ ਤਾਂ ਕਹਿੰਦੇ ਨੇ ਮਾਂ ਵਰਗੀ ਐ, ਮਾਂ ਵਰਗੀ ਐ।
ਹਾਂ।
ਹਾਂ, ਫਿਰ ਤੂੰ ਵੀ
ਨੀ ਮਾਂ ਮਾਂ ਤੇ ਤਾਂ ਗਈ ਨੀ ਤੂੰ, ਪਿਓ ਤੇ ਗਈਆਂ ਡੰਗਰੇ, ਜਮੀ ਅਕਲ ਨਹੀਂ ਤੈਨੂੰ ਤਾਂ।
ਹੋਰ ਗਈ ਨਹੀਂ। ਹਾਂ, ਪਿਓ ਤੂੰ ਮੇਰੇ ਪਿਓ ਨੂੰ ਐ ਬੋਲਦੀ ਐ? ਮੇਰਾ ਪਿਓ ਡੰਗਰ ਸੀਗਾ।
ਕਿਉਂ?
ਹਾਂ, ਤੂੰ ਉਹਨੂੰ ਪੱਠੇ ਖਵਾਉਂਦੀ ਰਹੀ ਐ।
ਹੋਰ ਕੀ ਤੀ ਉਹ ਡੰਗਰੀ ਤਿੰਨ ਪੁੱਤੇ ਦਾ ਆ ਜਾ ਮੇਰੇ ਕਰਮਾਂ ਨੂੰ ਸਿੱਟ ਗਿਆ, ਤਪਾਈ ਪਈਆਂ, ਆਪ ਤਾਂ ਮਰ ਗਿਆ, ਦਾਰੂਆਂ ਪੀਂਦਾ ਸੀ ਤਾਈਆਂ ਮਰਿਆ ਪਲੇਗ ਦੇ ਜਾਣਾ।
ਹਾਂ
ਮੈਂ ਤਾਂ ਦੁਖੀ ਹੋ ਗਈ ਸਗੋਂ।
ਲੈ, ਦਾਰੂਆਂ ਪੀਂਦਾ ਸੀ, ਆਪਦੇ ਘਰੋਂ ਪੀਂਦਾ ਸੀਗਾ। ਹਾਂ, ਤੇਰੇ ਪੇਕੇ ਤੋਂ ਥੋੜੀ ਪੀਂਦਾ ਸੀ ਲਿਆ ਕੇ।
ਨਹੀਂ ਆਪਦੇ ਘਰੋਂ ਪੀਂਦਾ ਸੀ, ਤੇਰੇ ਕਾਲਜ ਆ। ਮੈਂ ਸਾਰੀ ਉਮਰ ਕਮਾਉਂਦੀ ਮਰ ਗਈ, ਮੇਰੀ ਇੱਥੇ ਜ਼ਿੰਦਗੀ ਰੁੜ ਗਈ, ਮੇਰੇ ਹੱਡ ਗੋਡੇ ਨਹੀਂ ਰਹੇ। ਕਦੇ ਮੈਨੂੰ ਕੁੱਟ ਸਿੱਟਦਾ ਸੀ, ਕਦੇ ਕੁਛ, ਮੈਂ ਤਪਾਈ ਪਈਆਂ। ਫੇਰ ਨਪੁੱਤੀ ਦੀ ਤਿੰਨ ਵਾਰ ਤੂੰ ਵਿਆਹਤੀ ਆ, ਹੁਣ ਦੇ ਲੈ ਤੀਜੇ ਥਾਂ ਵੀ ਆਪ ਆ ਗਈ।
ਨੀ ਮਾਂ, ਆਪਦੇ ਲੱਛਣੀ ਖਾਂਦੀ ਸੀ ਕੁੱਟ ਤੂੰ। ਹਾਂ,
ਨਹੀਂ ਤੇਰੇ ਲੱਛਣ ਹੁਣ ਤੂੰ ਆਪ ਹੀ ਆ ਜਾਣੀ, ਸਾਨੂੰ ਸੱਦ ਲੈਂਦੀ।
ਜਦੋਂ ਬਾਹਰ ਲੋਕਾਂ ਕੰਨੀ ਦੇਖਦੀ ਸੀ ਤਾਂ ਖਾਂਦੀ ਸੀ, ਤਾਂ ਸੁਣਕਦਾ ਸੀ ਮੇਰਾ ਪਿਓ ਤੇਰੇ ਨੂੰ।
ਸਵਾਹ ਦੇਖਦੀ ਤੀ। ਨਹੀਂ ਮੈਂ ਤਾਂ ਕਿਤੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ।
ਹਾਂ,
ਮੇਰੀ ਗੱਲ ਸੁਣ, ਤੂੰ ਮ- ਆਪ ਤਾਂ ਦੇਖ ਲੈਂਦੀ ਮਾੜਾ ਮੋਟਾ, ਮੈਨੂੰ ਸੱਦ ਲੈਂਦੀ ਉੱਥੇ।
ਕਿਉਂ?
ਹਾਂ,
ਆਹੋ, ਤੈਨੂੰ ਸੱਦ ਲੈਂਦੇ, ਮੇਰਾ ਸਹੁਰਾ ਬੜਾ ਕਿੱਡਾ ਲੁੱਚਾ ਹੈਗਾ। ਹਾਂ, ਬਾਈਚਰ ਬੰਦਾ, ਬਾਈਚਰ ਬੰਦਾ ਹੈ ਪੂਰਾ, ਬੈਲਣ ਹੈਗਾ ਬੰਦਾ ਉਹ।
ਚੰਗਾ ਭਕਾਈ ਨਹੀਂ ਮਾਰਦੇ ਹੁੰਦੇ, ਅਈਆਂ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ।
ਉਹ ਜਿਵੇਂ ਜਨਾਨੀ ਨਹੀਂ ਹੁੰਦੀ ਬੈਲਣ, ਉਵੇਂ ਹੈਗਾ ਲੁੱਚਾ ਸਿਰੇ ਦਾ। ਤੈਨੂੰ ਬੁਲਾ ਲੈਂਦੀ। ਹਾਂ ਲੈ, ਮੈਂ ਤਾਂ ਆਪ ਨੀ ਉੱਥੇ ਰਹੀ, ਤੈਨੂੰ ਕਾਹਤੋਂ ਬੁਲਾ ਲੈਂਦੀ ਮੈਂ?
ਨਹੀਂ ਸਿਆਪੇ ਤੇ ਇਹੀ ਨੇ, ਜੇ ਤੂੰ ਰਹਿੰਦੀ ਨਹੀਂ।
ਹਾਂ,
ਹੁਣ ਮੈਂ ਚੌਥੇ ਥਾਂ ਮੈਂ ਦੱਸ ਤੈਨੂੰ ਕਿੱਥੇ ਫੂਕੂੰਗੀ।
ਤੂੰ ਮੇਰੀ ਮਾਂ ਕੇ ਦੁਸ਼ਮਣ ਹੈ, ਮੈਨੂੰ ਪਾਣੀ ਦਾ ਘੁੱਟ ਨਹੀਂ ਪੁੱਛਿਆ। ਆ ਮੈਂ ਤੇਰੇ ਬਾਹਰ ਜਾ ਕੇ, ਤੇਰੇ ਦਰਾਂ ਜਾ ਕੇ ਡਿੱਗੀ ਆ, ਮੇਰਾ ਅੰਗੂਠਾ ਟੁੱਟ ਗਿਆ, ਦੇਖ ਲੈ ਪੈਰ ਦਾ। ਮੇਰਾ ਹਾਲ ਨਹੀਂ ਪੁੱਛਿਆ, ਸਿਰ ਨਹੀਂ ਭਰੋਸਿਆ ਹੈ। ਆ ਬਹਿ ਗਈ ਮੱਥਾ ਲਾ ਕੇ ਲੜਨ ਮੇਰੇ ਨਾਲ। ਤੂੰ ਕਿਹੜੀ ਮਾਂ ਅਹ, ਤੂੰ ਕਿਹੜੀ?
ਨਹੀਂ ਮੈਂ ਤਾਂ ਕਹਿੰਦੀ ਤੇਰਾ ਸਿਰੀ ਸਿਰ ਕੁੱਟਦਾ। ਹਾਂ, ਨਹੀਂ ਤੈਨੂੰ ਪਾਣੀ ਪਿਆਦਾ, ਮੈਂ ਤਾਂ ਐਂ ਜੀ ਕਰਦਾ ਵੀ ਤੈਨੂੰ ਜ਼ਹਿਰ ਤੇਰੇ ਜ਼ਹਿਰ ਫੂਕ ਦਿੰਨੀ ਆ। ਹੁਣ ਚੁੱਪ ਕਰ ਜਾ, ਗਵਾਂਢੀ ਇਕੱਠੇ ਕਰੇਂਗੀ।
ਪਹਿਲਾਂ ਉਹਨੇ ਮਰ ਜਾਣੇ ਨੇ ਕੁੱਟ ਕੇ ਕੱਢੀ, ਹੁਣ ਤੂੰ। ਲੈ, ਉਹ ਤਾਂ ਡਰਾਮਾ ਕਰਦੀ, ਉਹ ਤਾਂ ਜਾਣਾ ਨਹੀਂ ਹੈਗਾ। ਦੇਖੀ ਸਹੀ, ਮੈਂ ਨਹੀਂ ਜਾਂਦੀ ਜੁੰਦੀ, ਮੈਂ ਤਾਂ ਨਵਾਂ ਪ੍ਰਾਹੁਣਾ ਲੱਭੂੰਗੀ। ਦੇਖਦੀ ਆ, ਦੇਖੀ। ਲਿਆ ਹੁਣ ਪਾਣੀ।
ਲੈ ਸਿਆਪਾ ਖਾਨਾ, ਮੇਰੀ ਜਾਨ ਨੂੰ ਸਿੜ ਗਿਆ ਆ। ਬੈਗੀ ਆ ਕੇ ਬੁੱਥ, ਜਮੀ ਅਕਲ ਨਹੀਂ ਹੈਗੀ।
ਮੱਚ ਗਈ, ਮੱਚ ਗਈ ਤੂੰ ਤਾਂ। ਹੁਣ ਫੇਰ ਤੋਰ ਦੇ ਕਿਸੇ ਬੁੱਢੇ ਠੇਰੇ ਦੇ ਮੈਨੂੰ।
ਨਹੀਂ ਪਹਿਲਾਂ ਮੈਨੂੰ ਲੋਕ ਜਿਉਣ ਨਹੀਂ ਦਿੰਦੇ।
ਆਹੋ,
ਫੜ ਮਰ ਲੈ।
ਮੈਂ ਨੀ ਪੀਂਦੀ ਤੇਰਾ ਪਾਣੀ। ਹਾਂ,
ਨਹੀਂ ਪੀਂਦੀ ਨਾ ਪੀ, ਖਸਮ ਨੂੰ ਰੋ ਖੜੀ ਹੋ ਕੇ, ਮੈਂ ਤਾਂ ਦੁਖੀ ਕਰਤੀ ਤਾਂ। ਹਾਂ,
ਆ ਮੇਰਾ ਸਹੁਰਾ ਬਣਾਉਂਦਾ ਸੀ ਤੈਨੂੰ ਵਗ ਜੀ, ਤੂੰ ਵੀ ਵਗ ਜੀ, ਮੈਂ ਨਹੀਂ ਜਾਂਦੀ। ਮੈਂ ਕਿਉਂ ਜਾਵਾਂ? ਮੈਂ ਤਾਂ ਆਈਂ ਤਪਾਊਂ, ਆਈਂ ਤਪਾਉਂਗੀ ਤੈਨੂੰ, ਤੂੰ ਦੇਖੀ ਸਹੀ। ਹੈਂ, ਸੁੱਡਲ ਆਪ ਹੈ, ਕਹਿੰਦੀ ਮੈਨੂੰ ਐ ਸੁੱਡਲ। ਚੱਲ ਮੈਂ ਤਾਂ ਅੰਦਰ ਜਾਂਦੀ। ਆਈ।
ਇਹ ਤਾਂ ਪੰਗਾ ਖਾਨਾ ਮੇਰੀ ਜਾਨ ਖਾ ਰੱਖੀ ਆ, ਤਪਾ ਰੱਖੀ ਆ ਇਹ ਕੁੜੀ ਨੇ ਤਾਂ। ਮੈਂ
ਕੀ ਹੋ ਗਿਆ ਜੱਬੋ?
ਨਹੀਂ ਹੋਣਾ ਕੀ, ਤੈਨੂੰ ਪਤਾ ਤਾਂ ਹੈਗਾ।
ਹਾਂ, ਕੱਲ ਵੀ ਮਾਰਦੀ ਜਾਂਦੀ ਸੀ ਬੋਲ ਜਾ, ਕਹਿੰਦੀ ਮੈਂ ਤਾਂ ਹੋਰ ਵਿਆਹ ਕਰਾਉਣਾ, ਮੈਂ ਤਾਂ ਐਂ ਕਰਨਾ, ਮੈਂ ਤਾਂ ਫਲਾਨਾ ਕਰਨਾ। ਐਂ ਕਿਉਂ ਤੰਗ ਕਰਦੀ ਐ ਨੀ ਭੈਣੇ ਤੇਰੀ ਧੀ?
ਨਹੀਂ ਪੁੱਛਣਾ ਭੈਣੇ, ਤੀਜੇ ਥਾਂ ਮੈਂ ਵਿਆਹੀ ਹੋਈ ਆ ਹੁਣ ਇਹ।
ਹਾਂ।
ਦੇਖ ਲੈ ਮੈਂ ਕੀ ਜਾਨ ਨੂੰ ਰੋਵਾਂ, ਮੈਂ ਕੋਈ ਕਾਸਰ ਛੱਡੀ ਐ ਇਹਨੂੰ?
ਫੇਰ? ਨਾ ਭੈਣੇ, ਬਥੇਰਾ ਕੁਛ ਦਿੱਤਾ ਹੈ।
ਹਾਂ, ਤੇ ਹੁਣ ਕੀ ਕਰਾਂ? ਪ- ਉਹਨਾਂ ਦਾ ਸਹੁਰਿਆਂ ਦਾ ਵੀ ਨਹੀਂ ਕੋਈ ਕਸੂਰ, ਇਹ ਆਪ ਹੀ ਨਹੀਂ ਇਹਦੇ ਵਸਣ ਦੇ ਚੱਜ ਹੈਗੇ।
ਫੇਰ ਦੇਖ ਲੈ ਕੀ ਕਹਿੰਦੀ ਹੈਗੀ, ਕਹਿੰਦੀ ਮੇਰੀ ਲੱਤ ਤੋੜਤੀ ਸਹੁਰਿਆਂ ਨੇ, ਮੇਰਾ ਐਂ ਕਰਤਾ, ਮੇਰਾ ਫਲਾਨਾ ਕਰਤਾ, ਦੱਸ ਕੀ ਕਰੂ?
ਕੁੜੇ ਇੱਕ ਤਾਂ ਪੁੱਤ ਤੇਰਾ ਖੜਿਆ ਵੀ ਨਹੀਂ ਜਾਂਦਾ, ਮੈਂ ਤਾਂ ਉਰੀ ਬਹਿ ਜਾਂਦੀ ਆ।
ਹਾਂ।
ਨਹੀਂ ਕੀ ਦੱਸਾਂ ਤੈਨੂੰ, ਮੈਨੂੰ ਤਾਂ ਸੱਚੀ ਲੋਕਾਂ ਤੋਂ ਵੀ ਸ਼ਰਮ ਆਉਂਦੀ ਆ।
ਹਾਂ, ਸਹੀ ਗੱਲ, ਅਗਲਾ ਕਹਿੰਦਾ ਕੁੜੀ ਇਹਨਾਂ ਦੀ ਇੱਕ ਟਿਕਦੀ ਨੀ, ਕੱਲੀ ਕੁੜੀ ਆ।
ਹੋ ਵੀ ਕੱਲੀ ਕੁੜੀ ਐ, ਮੈਂ ਤਾਂ ਮੇਰੇ ਤੇ ਤਾਂ ਭੋਰਾ ਨਹੀਂ ਗਈ, ਇਹ ਤਾਂ ਮੇਰੇ ਪਿਓ ਬੌਲਾ ਸੀ ਇਹਦਾ।
ਕੱਲੀ ਕੁੜੀ ਐ। ਹਾਂ, ਉਹ ਤੇ ਬਾਗੀ।
ਹੋਰ ਪਿਓ ਤੇ ਗਈ ਜਮੀ ਤਾਂ ਦੇਖੇ ਹੀ ਤੀ ਉਹ ਕੀ ਦਾਰੂ ਪੀ ਕੇ ਮੇਰੇ ਨਾਲ ਕੀ ਉਹ ਕਰਦਾ ਹੁੰਦਾ।
ਉਹ ਤੇ ਬਾਗੀ। ਹਾਂ, ਉਹ ਤੇ ਬਾਗੀ। ਹਾਂ।
ਮੈਂ ਥੋੜਾ ਘਰ ਬੰਨਿਆ ਦੇਖ।
ਹਾਂ, ਸਹੀ ਗੱਲ ਹੈ, ਜੇ ਬੌਲੀ ਨੂੰ ਵੀ ਕੀ ਕਰੂ ਅਗਲਾ।
ਹੋਰ ਬਹੁਤ ਔਖਾ ਸੱਚੀ, ਇਹੀ ਜੀ ਬੌਲੀ ਦਾ ਕਰੂ ਵੀ ਕੀ ਅਗਲਾ।
ਹਾਂ, ਦੱਸ ਕੀ ਕਰੂ ਅਗਲਾ। ਮਸਾਂ ਤਾਂ ਮਾਂ ਬਾਪ ਵਿਆਹੁੰਦੇ ਨੀ ਦੱਸ।
ਹੁਣ ਕਹਿੰਦੀ ਮੈਨੂੰ ਤਾਂ ਪ੍ਰਾਹੁਣਾ ਵੀ ਬਦਲ ਤੇ ਮੇਰੀ ਸੱਸ ਵੀ ਬਦਲ ਦੇ, ਮੇਰਾ ਸਹੁਰਾ ਵੀ ਬਦਲ ਦੇ। ਲੈ ਦੱਸ ਕੱਪੜੇ ਨੇ ਉਹ।
ਲੈ ਕੱਪੜੇ ਨੇ ਵੀ ਬਦਲੇ ਜਾਣ।
ਹਾਂ ਲੈ।
ਦੱਸ ਨਾ ਸੌ ਕੱਪੜੇ ਬਦਲੇ, ਕੱਪੜੇ ਨੇ ਵੀ ਬਦਲੀ ਜਾਊਗੀ, ਨਾ ਸੱਸ ਬਦਲੂ ਨਾ ਸਹੁਰਾ ਬਦਲ ਪ੍ਰਾਹੁਣਾ ਬਦਲੂ, ਤੈਨੂੰ ਦੱਸ।
ਹਾਂ ਵੀ ਰੋਜ਼ ਦੱਸ ਵੀ ਇਹ ਤਾਂ ਕੇਰਾਂ ਮਸਾਂ ਕਰਦਾ ਅਗਲਾ, ਰੋਜ਼ ਰੋਜ਼ ਕਿੱਥੋਂ ਕਰ ਦੂ ਭਲਾ।
ਹਾਂ, ਰੋਜ਼ ਕਿੱਥੋਂ ਅਗਲਾ ਕਰ ਦੂਗਾ।
ਕੁੜੇ ਚੰਗਾ, ਮੈਂ ਤਾਂ ਤਪਾ ਰੱਖੀ ਆ, ਮੈਂ ਤਾਂ ਹੁਣ ਜਾ ਕੇ ਆਉਣੀ ਆ, ਮੈਂ ਵੀ ਉਹਨਾਂ ਦੇ ਕੰਮ ਤੀ ਮੈਨੂੰ ਉਹ ਗੁਰਦਿਆਲੋ ਕੇ।
ਚੰਗਾ। ਅੱਛਾ, ਠੀਕ।
ਚੰਗਾ।
ਇੱਕ ਤਾਂ ਕੰਮ ਨਹੀਂ ਮੱਚਣੇ ਨਿਬੜਦੇ, ਹੁਣ ਰਸੋਈ ਦਾ ਨਿਬੜਿਆ ਕਦੇ ਆ ਪਿਆ ਝਾੜੂ ਖਾਨਾ ਲਾਉਣਾ। ਦੱਸ ਕੀ ਕੀ ਕਰਾਂ ਮੈਂ? ਝਾੜੂ ਲਾਓ, ਕਦੇ ਭਾਂਡੇ ਮਾਂਜੋ। ਕੀ ਨਹੀਂ ਸੱਚ ਝਾੜੂ ਤੋਂ ਯਾਦ ਆਇਆ ਮੇਰੇ, ਝਾੜੂ ਤਾਂ ਫੇਰ ਵੀ ਲਾ ਲੂੰ। ਮੈਂ ਸੁਣਿਆ ਗੇਬੋ ਦੀ ਕੁੜੀ ਫੇਰ ਆ ਗਈ। ਪਹਿਲਾਂ ਵੀ ਉਹ ਵਿਆਹੀ ਸੀ, ਪਹਿਲਾਂ ਵੀ ਆ ਗਈ ਉੱਥੋਂ, ਦੂਜੀ ਵਾਰ ਫੇਰ ਆ ਗਈ। ਨਹੀਂ ਹੁਣ ਤੀਜੀ ਵਾਰ ਮੈਂ ਸੌਦਾ ਕਰਾ ਦਿੰਨੀ ਆ, ਨਾਲੇ ਚਾਰ ਪੈਸੇ ਮੈਨੂੰ ਵੀ ਬਣ ਜਾਣਗੇ। ਦੇਖਦੀ ਆ ਫਿਰ ਅੱਜ ਜਾ ਕੇ ਆਉਣੀ ਆ ਗੇਬੋ ਕੋਲੇ, ਕੀ ਪਤਾ ਗੇਬੋ ਮੰਨੇ ਜਾਵੇ ਵਿਆਹ ਨੂੰ ਕੁੜੀ ਦੇ ਨੂੰ। ਚੱਲ ਕਰਾਈ ਦਿੰਨੀ ਆ ਰਿਸ਼ਤਾ, ਵਿਆਹ ਹੋਵੇ ਨਾ ਹੋਵੇ ਪਰ ਮੈਂ ਮਨਾਉਂਗੀ ਤਾਂ ਹੈਗੀ, ਦੋ ਪੈਸੇ ਮੈਨੂੰ ਬਣ ਹੀ ਜਾਣਗੇ। ਜਾ ਕੇ ਹੀ ਆਉਣੀ ਆ, ਅੱਗ ਲੱਗੇ ਝਾੜੂ ਇਹਨੂੰ ਫੇਰ ਲਾ ਲੂੰਗੀ ਮੈਂ। ਜਾ ਕੇ ਆਉਣੀ ਆ ਗੇਬੋ ਕੋਲੇ। ਇਹ ਨਪੁੱਤੀ ਦੀ ਟਿਕਦੀ ਨਹੀਂ। ਨਹੀਂ ਸੱਚ ਮੈਂ ਕਹੀ ਜਾਂਦੀ ਸੀ ਉਹਦਾ ਦੋ ਵਿਆਹ ਨੇ, ਦੋ ਵਿਆਹ ਨੇ, ਉਹ ਤਾਂ ਤਿੰਨ ਖਸਮ ਕਰਕੇ ਆਈ ਹੈਗੀ। ਉਹ ਉਦੋਂ ਹਰਾਮ ਚਾਦੀ ਨਿੱਤ ਨਵਾਂ ਪ੍ਰਾਹੁਣਾ ਭਾਲਦੀ ਆ। ਦੇਖਦੀ ਆ ਫਿਰ ਕਰਾਉਣੀ ਆ ਉਹਦਾ ਰਿਸ਼ਤਾ ਜਾ ਕੇ ਗੇਬੋ ਲਵੇ। ਨੀ ਗੇਬੋ
ਨੀ ਕਿਹੜੀ ਆ ਕੁੜੇ?
ਲੈ ਆ ਬੈਠੀ ਆ। ਨੀ ਹੋਰ ਕਿਵੇਂ ਆ, ਤਕੜੀਆਂ?
ਨੀ ਤਾਕੜੀਆਂ ਭੈਣੇ ਪੁੱਛਣਾ ਆ ਲੱਗੀ ਦੀ ਸਫਾਈ ਜੀ ਕਰਨ। ਮੈਂ ਕਿਹਾ ਹੁਣ ਸਿਆਲ ਆ ਗਿਆ, ਚੱਲ ਇਹ ਵੀ ਇਹ ਨੀ ਉਰੀ ਭਾਈ ਚ ਫੱਟੀ ਮੈਥੋਂ ਨੂੰ ਪੁੱਤੇ ਦੀ ਤੇ ਤੇ ਨੀਵੀਂ ਤੇ ਬੈਠਿਆ ਨਹੀਂ ਜਾਂਦਾ।
ਹਾਂ, ਆ ਫੱਟੀ ਪਹਿਲੇ ਡਾਹੀ ਬੈਠੀ ਐ। ਆਏ ਹਾਏ, ਹੋਰ ਘਰੇ ਸਭ ਸੁੱਖ ਸਾਂਦ ਐ?
ਸੁੱਖ ਸ਼ਾਂਤ ਹੈਗੀ, ਤੈਨੂੰ ਪਤਾ ਗੋਡਾ ਬਹੁਤ ਹੀ ਦੁਖਦਾ, ਅੱਗ ਲੱਗਣਾ।
ਨੀ ਗੋਡੇ ਨੇ ਤਾਂ ਮੈਂ ਵੀ ਦੁਖੀ ਕਰਤੀ ਆ, ਮਸਾਂ ਆਈ ਆ ਤੇਰੇ ਕੋਲੇ।
ਨਹੀਂ ਪੁੱਛਣਾ, ਅੱਗੇ ਤਾਂ ਕਹਿੰਦੇ ਹੁੰਦੇ ਵੀ ਬੁੜਿਆਂ ਦੇ ਵੀ ਨਹੀਂ ਦੁਖਦੇ ਤੇ ਹੁਣ ਤਾਂ ਲੈ ਤੁਹਾਡੇ ਦੇ ਕੀ ਉਮਰ ਆ ਤੇਰੀ, ਤੂੰ ਸਾਰੀ ਤੀਹ ਪੈਂਤੀ ਸਾਲ ਦੀਆਂ ਲੈ।
ਹਾਂ ਨੀ ਮੱਚਣਾ ਜਿਹੜਾ ਹਾ ਚਿਕਨ ਗੁਣੀਆਂ ਹੋ ਰਿਹਾਗਾ, ਇਹ ਇਹਦੇ ਸਾਰੇ ਸਿਆਪੇ ਪਾਏ ਹੋਏ ਨੇਗੇ।
ਨਹੀਂ ਹਾਂ ਲੈ ਕਹਿੰਦੇ ਨਹੀਂ ਸੁਨਾਮ ਕਨੀ ਤਾਂ ਬਹੁਤ ਹੀ ਹੋਇਆ ਪਿਆ,
ਨੀ ਸਾਡੇ ਸੰਗਰੂਰ ਚ ਬਥੇਰਾ ਹੋ ਰਿਹਾ ਹੈ।
ਇੱਥੇ ਵੀ ਹੋ ਰਿਹਾ ਹੈ।
ਹੋਰ ਹੁਣ
ਬੂ ਨਹੀਂ ਭੈਣੇ, ਊਂ ਸਾਡੇ ਨਹੀਂ ਇੱਧਰ ਪਿੰਡ ਚ ਹੈਗਾ।
ਨੀ ਗੇਬੋ, ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਹੀਂ ਕਰਦੀ ਤੂੰ?
ਹਾਂ ਦੱਸ ਭੈਣੇ।
ਨਹੀਂ ਮੈਂ ਸੁਣਿਆ ਤੇ ਕੁੜੀ ਫੇਰ ਆ ਗਈ ਸਹੁਰਿਆਂ ਤੋਂ।
ਕੀ ਕਰਾਂ ਭੈਣੇ, ਅੱਗੇ ਝੁੱਗਾ ਚੱਕੋ ਤਾਂ ਆਪਦੇ ਹੀ ਢਿੱਡ ਨੰਗਾ ਹੁੰਦਾ, ਪੀਣਾ ਖੋਟਾ ਆਪਦਾ, ਬਾਣੀਏ ਦਾ ਕੀ ਦੋਸ਼। ਮੈਂ ਤਾਂ ਤਪਾਈ ਪਈਆਂ ਨਪੁੱਤੀ ਦੀ ਨੇ। ਨਹੀਂ ਮੈਂ ਤਾਂ ਦੁਖੀ ਹੋ ਗਈ, ਮੇਰੇ ਤਾਂ ਜੀ ਕਰਦਾ ਸੱਚੀ ਕੁਛ ਖਾ ਕੇ ਮਰ ਜਾ। ਤੇ ਹਜੇ ਦੇਖੀ ਆ ਤੀਜੀ ਵਾਰ ਮਸਾਂ ਫੂਕੀ ਤੀ ਮੈਂ, ਉੱਥੋਂ ਆ ਗਈ।
ਨਹੀਂ ਮੇਰੀ ਗੱਲ ਸੁਣ, ਚੱਲ ਜੇ ਨਹੀਂ ਕੁੜੀ ਦੀ ਉੱਥੇ ਬਣੀ, ਉਹਨੂੰ ਨਹੀਂ ਪਰਾਉਣਾ ਪਸੰਦ ਸੀ, ਜਾਣ ਚੁੱਲ੍ਹੇ 'ਚ ਪਰਾਂ, ਉਹਦਾ ਰਿਸ਼ਤਾ ਮੈਂ ਨਾ ਕਰਾਦਾ। ਮਾਂ ਪਿਓ ਹੈ ਨਹੀਂ ਘਰ 'ਚ, ਅੱਠ ਕਿੱਲੇ ਜ਼ਮੀਨ ਦੇ ਨੇ, ਰਾਣੀ ਬਣ ਕੇ ਰਹੂਗੀ ਘਰ ਦੇ ਵਿੱਚ ਰਾਣੀ।
ਅੱਛਾ, ਮਾਂ ਵੀ ਮਰਿਆ ਹੈ, ਪਿਓ ਵੀ?
ਹਾਂ ਦੋਨੇ ਮਰੇ ਹੋਏ ਨੇਗੇ, ਇਕੱਲਾ ਮੁੰਡਾ ਹੀ ਆ ਬਸ ਘਰ 'ਚ।
ਕੁੜੇ ਮੁੰਡਾ ਕੁਛ ਖਾਂਦਾ ਪੀਂਦਾ ਨਾ ਹੋਵੇ ਕਿਤੇ।
ਲੈ ਕੁੜੇ ਹੁਣ ਰੋਟੀ ਦਾ ਖਾਊਗਾ ਹੀ ਕੋ ਵੀ ਨਾ ਖਾਵੇ ਅਗਲਾ, ਐਂ ਕਹਿ ਦਿੰਦੇ ਨੇ ਵੀ ਕੁਛ ਖਾਂਦਾ ਨਹੀਂ। ਤੂੰ ਐ ਦੇਖ, ਤੇਰੀ ਤਿੰਨ ਥਾਂ ਤੇ ਵਿਆਹੀ ਗਈ, ਚੌਥੀ ਥਾਂ ਮੈਂ ਬਸ ਜੇ ਉਹ।
ਭੈਣੇ ਮੈਂ ਤਾਂ ਕੋਈ ਜ਼ਿੰਮੇਵਾਰੀ ਨਹੀਂ ਲੈਂਦੀ, ਤੂੰ ਤਾਂ ਭੈਣੇ ਆਪਦਾ ਰਿਸ਼ਤਾ ਕਰਾ ਕੇ ਤੋਲਾ ਸੋਨੇ ਦਾ ਪਵਾ ਲੇਂਗੀ ਅਗਲੇ ਤੋਂ।
ਲੈ।
ਚੱਲ ਮੈਨੂੰ ਉਹ ਵੀ ਨਹੀਂ ਦੁਖਦਾ, ਤੂੰ ਕਿਹੜਾ ਮੈਥੋਂ ਮੰਗਦੀ ਐ, ਮੁੰਡਿਆਂ ਤੋਂ ਲਵੇਂਗੀ। ਪਰ ਸਿਆਪਾ ਹੋਰ ਸੁਣ ਲੈ, ਜਦੋਂ ਪਹਿਲਾਂ ਵਿਆਹੀ ਐ ਅਸੀਂ ਤਾਂ ਅਜੇ ਵੀ ਜੇ ਤਿਆਰੀ ਕਰਦੇ ਆ ਵੀ ਜਿਵੇਂ ਦੂਏ ਦਿਨ ਜਾਂਦੇ ਨਹੀਂ ਹੁੰਦੇ ਵੀ ਮੁੜਦੀ ਵੀ ਲੈ ਕੇ ਵੀ ਲੈ ਕੇ ਆਵਾਂਗੇ।
ਹਾਂ। ਹਾਂ। ਹੂੰ ਮੁੜਮੀ ਗੱਡੀ
ਚੱਲ ਇਹ ਤਾਂ ਤੜਕੀ ਅੱਠ ਵਜੇ ਨੂੰ ਬਰੰਗ ਲਫਾਫੇ ਵਾਂਗੂ ਆ ਗਈ।
ਹਾਂ। ਵੂ ਹਾਏ
ਹੋਰ ਨਵੀਂ ਬਹੂ, ਉਹ ਛੱਟੀਆਂ ਖਲਿਆਉਣ ਜਾਣਾ ਸੀ, ਉਹ ਕਹਿਣ ਬਹੂ ਕਿੱਥੇ ਆ, ਬਹੂ ਕਿੱਥੇ ਆ। ਭੈਣੇ ਪੁੱਛਣਾ, ਮੇਰੇ ਤਾਂ ਕਾਲਾ ਮੂੰਹ ਹੋ ਜਾਂਦਾ ਹੁੰਦਾ ਬਚ ਗਿਆ।
ਹਾਏ ਹਾਏ
ਉਹ ਤਾਂ ਗੱਲ ਕਰ ਬੰਦੇ ਸਾਊ ਤੇ ਐਂ ਨਿਬੜ ਗਿਆ, ਕਹਿੰਦੇ ਬੌਲੀ ਕੁੱਕੜਾ ਸੀ ਕਰਾਉਣਾ।
ਦੱਸ।
ਜਦੋਂ ਦੂਜੀ ਵਾਰ ਵਿਆਹੀ ਐ ਉਦੋਂ ਨਪੁੱਤੇ ਦੀ ਅਹ, ਤੜਕੀ ਪਏ ਪਾਟ ਦੀ ਨਾਲ ਪਤਾ ਨਹੀਂ ਕਿਹੜੇ ਵੇਲੇ ਬੱਸ ਚੜਿਆ ਈ, ਤੀਜੇ ਚੌਥੇ ਦਿਨ।
ਹੂੰ ਨੀ ਤੂੰ ਇੰਨਾ ਪੀਣਾ ਪਾਈ ਨਾ ਪੜੀਏ, ਤੂੰ ਸਿੱਧਾ ਕਹਿ ਵੀ ਤਿੰਨ ਵਾਰੀ ਮੂੰਹ ਕਾਲਾ ਕਰਤਾ।
ਆਹ ਤੀਜੀ ਵਾਰ ਦੀ ਸੁਣ ਲੈ, ਤੀਜੀ ਵਾਰ ਦੀ ਸੁਣ ਲੈ।
ਹੋਰ ਗੱਲ ਨਿਮੇੜ ਪਰਾਂ।
ਤੀਜੀ ਵਾਰੀ ਤਾਂ ਇੱਥੇ ਚੰਗਾਲ ਵਿਆਹੀ ਤੀ ਨੇੜੇ, ਜਦੋਂ ਚੰਗਾਲ ਵਿਆਹੀ ਤੀ ਨਪੁੱਤੀ ਦੀ ਬਾਣੀ ਬਾਣੀ ਆ ਗਈ ਹੱਥ ਨੇ।
ਹਾਂ ਬੂ ਮੈਂ ਮਰ ਜਾ।
ਹੋਰ ਪੁੱਛਣਾ ਜੀ ਜਿਹੜੀ ਮੇਰੀ ਜਾਨ ਆ, ਮੇਰੇ ਤਾਂ ਆ ਮੱਚ ਗਿਆ, ਆ ਮੱਚ ਗਿਆ ਮੇਰਾ ਤਾਂ।
ਨੀ ਬਸ ਨੀ ਬਸ ਕਰ, ਬਸ ਕਰ, ਬਸ ਕਰ, ਪਹਿਲੀ ਬਿਮਾਰ ਹੋਈ ਪਈ ਐ। ਹੁਣ ਤੂੰ ਉਹਦੇ ਨਾਲ ਭੈਣੇ ਗੱਲ ਕਰ ਲਈ, ਜੇ ਤਾਂ ਬਸੂਗੀ ਤਾਂ ਤਾਂ ਦੇਖ ਰਿਸ਼ਤਾ ਕਰਾ ਦਈਏ, ਨਹੀਂ ਕਾਹਨੂੰ ਕਿਸੇ ਜਵਾਕ ਨੂੰ ਡੋਬੀਏ।
ਸੌ ਹੱਥ ਰੱਸਾ ਸਿਰੇ ਤੇ ਗੰਢ, ਮੈਂ ਤਾਂ ਜ਼ਿੰਮੇਵਾਰੀ ਨਹੀਂ ਲੈਂਦੀ। ਜੇ ਭੈਣੇ ਤੂੰ ਆਪਦੀ ਜ਼ਿੰਮੇਵਾਰੀ ਤੇ ਕਰਾਉਣਾ ਤਾਂ ਕਰਾ ਦੇ, ਪਰ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਚਾਹ ਪੀ ਲੈ, ਰੋਟੀ ਖਾ ਲੈ, ਦੇਖ ਲੈ ਇਹਦਾ ਤਾਂ ਕੋਈ ਪਤਾ ਨਹੀਂ, ਇਹ ਤਾਂ ਨਪੁੱਤਿਆਂ ਦੀ ਬੌਲੀ ਆ।
ਨਹੀਂ ਚੱਲ ਕੋਈ ਨਾ, ਕਿਸੇ ਦਿਨ ਟਕਾਈ ਨਾਲ ਤੂੰ ਮੇਰੇ ਘਰੇ ਭੇਜੀ ਇਹਨੂੰ, ਮੈਂ ਸਮਝਾਉਂਗੀ ਇਹਨੂੰ ਮਾੜਾ ਮੋਟਾ।
ਚੱਲ ਠੀਕ ਆ ਫਿਰ।
ਠੀਕ ਹੈ, ਚੱਲ ਚੰਗਾ, ਮੈਂ ਤਾਂ ਜਾਨੀ ਆ, ਬਾਹਰ ਖੁੱਲੇ ਪਏ ਨੇਗੇ। ਆਏ ਹਾਏ ਮੈਂ ਤਾਂ ਆਪ ਢਿੱਲੀ ਹੋਈ ਪਈ ਆ। ਚੰਗਾ ਠੀਕ ਹੈ, ਜਾਨੀ ਆ ਮੈਂ।
ਲੈ ਦੱਸ ਕੀ ਕਰਾਂ, ਲੋਕ ਰਿਸ਼ਤਿਆਂ ਨੂੰ ਆਉਂਦੇ ਨੇ, ਇਹਨਾਂ ਨੇ ਤੁਹਾਨੂੰ ਪੁੱਤੇ ਦੇ ਨੇ ਸੌਦਾ ਬਣਾ ਰੱਖਿਆ ਵੀ ਮੈਂ ਇੱਕ ਤਾਂ ਤੋਲਾ ਸਿਉਨੇ ਦਾ ਲੱਖ ਤੋਂ ਵੀ ਉੱਪਰ ਹੋਇਆ ਪਿਆ, ਇਹਨਾਂ ਦਾ ਕੀ ਜ਼ੋਰ ਲੱਗਦਾ, ਚਾਹੇ ਕਿਸੇ ਦੀ ਭੱਜਿਆ ਆਵੇ ਚਾਹੇ ਕੁਛ ਹੋ ਜੇ। ਪਰ ਮੈਂ ਤਾਂ ਕਹਿਤਾ ਵੀ ਮੇਰੀ ਤਾਂ ਕੋਈ ਜ਼ਿੰਮੇਦਾਰ ਨਹੀਂ। ਦੇਖ ਲੈ ਕੋਈ ਦੇਖਿਆ ਅੱਜ ਤੱਕ ਲੋਕ ਵੀ ਇਹੀ ਜੀ ਮਾਂ ਵੀ ਹੋਊਗੀ ਜਿਹੜੀ ਆਪਦੀ ਕੁੜੀ ਤੋਂ ਵੀ ਹਾਰੀ ਪਈ ਆ ਜ਼ਿੰਮੇਦਾਰੀ ਲੈ ਲੈ। ਮੈਂ ਤਾਂ।